ਪੰਜਾਬ ਦੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਅਤੇ ਸਾਬਕਾ ਫੌਜੀਆਂ ਦੇ ਲਈ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਪੈਨ ਇੰਡੀਆ ਦੇ ਵਿੱਚ ਕਲਰਕਾਂ ਦੀ ਭਰਤੀ ਜਿਹੜੀ ਜੂਨੀਅਰ ਐਸੋਸੀਏਟ ਦੀ ਪੋਸਟ ਵਾਸਤੇ ਕੀਤੀ ਜਾ ਰਹੀ ਹੈ। ਯੋਗਤਾ ਇਹਦੇ ਵਿੱਚ ਕੋਈ ਵੀ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਮੁੰਡੇ ਕੁੜੀਆਂ ਅਤੇ ਸਾਬਕਾ ਫੌਜੀ ਅਪਲਾਈ ਕਰ ਸਕਦੇ ਨੇ। ਏਜ ਲਿਮਟ ਇਹਦੇ ਵਿੱਚ ਜਨਰਲ ਕੈਟਾਗਰੀ ਵਾਸਤੇ ਅਠਾਰਾਂ ਤੋਂ ਅਠਾਈ ਸਾਲ ਹੈ, B C ਦੀ ਇਕੱਤੀ ਸਾਲ, S C ਦੀ ਤੇਤੀ ਸਾਲ ਅਤੇ ਸਾਬਕਾ ਫੌਜੀਆਂ ਨੂੰ ਉਹਨਾਂ ਦੇ ਏਜ ਰਿਲੈਕਸੇਸ਼ਨ ਰੂਲ ਦੇ ਹਿਸਾਬ ਨਾਲ ਜਿਹੜੀ ਛੋਟ ਮਿਲੇਗੀ। ਫੀਸ ਜਨਰਲ, B C, E W S ਦੀ ਸੱਤ ਸੌ ਪੰਜਾਹ ਰੁਪਏ, S C ਤੇ S T ਸਾਬਕਾ ਫੌਜੀਆਂ ਦੀ ਨਿਲ ਹੈ। ਇਹਦੇ ਵਿੱਚ ਖਾਸ ਕਰਕੇ ਡਿਸੇਬਿਲਿਟੀ ਸਾਬਕਾ ਫੌਜੀ ਜਿਹੜੇ, ਉਹ ਵੀ ਅਪਲਾਈ ਕਰ ਸਕਦੇ ਨੇ। ਤੁਸੀਂ ਆਪਣੇ ਨੇੜੇ ਦੇ ਇੰਟਰਨੈਟ ਕੈਫੇ ਤੋਂ ਜਾ ਕੇ ਛੱਬੀ ਅਗਸਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਆਨਲਾਈਨ ਅਪਲਾਈ ਕਰ ਸਕਦੇ ਹੋ। ਤਿਆਰੀ ਕਰਕੇ ਆਪਣਾ ਪੇਪਰ ਦੇ ਕੇ ਨੌਕਰੀ ਤੁਸੀਂ ਜੁਆਇਨ ਕਰ ਸਕਦੇ ਹੋ। ਨੌਕਰੀਆਂ ਦੀ ਤਾਜ਼ਾ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।